ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰੇ ਜਿਹੇ ਮੈਚਿੰਗ ਸੂਟ ਲੈ ਕੇ ਆਏ ਆ, ਠੀਕ ਹੈ। ਇਹਨਾਂ ਦਾ ਕਲਰ, ਸਟੱਫ ਤੇ ਜੋ ਵੀ ਪ੍ਰਾਈਸਸ ਰਹਿਣਗੇ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ, ਠੀਕ ਹੈ, ਦੱਸਾਂਗੇ ਸਾਰਾ ਕੁਝ ਕਲੀਅਰਟੀ ਦੇ ਨਾਲ। ਉਸ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਵੀ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੀ ਤੁਹਾਨੂੰ ਅਪਡੇਟ ਮਿਲਦੀ ਰਹੇ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਵੀ ਵੀਡੀਓ ਦੇਖ ਕੇ ਸੂਟ ਨੇ ਜਿਹੜੇ ਬਾਈ ਕਰ ਸਕਣ, ਠੀਕ ਹੈ। ਆਪਣੇ ਕੋਲ ਸਟੱਫ ਹੈ ਜਿਹੜਾ ਬਹੁਤ ਵਧੀਆ ਹੁੰਦਾ ਹੈਗਾ। ਤੁਸੀਂ ਇੱਕ ਵਾਰ ਹੈ ਜਿਹੜਾ ਜੇਕਰ ਸਟੱਫ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਕੋਈ ਵੀ ਹਨਾ ਹਲਕੀ ਪ੍ਰਾਈਸ ਵਾਲਾ ਸੂਟ ਹੈ ਜਿਹੜਾ ਤੁਸੀਂ ਬਾਈ ਕਰਕੇ ਚੈੱਕ ਕਰ ਸਕਦੇ ਹੋ, ਕਿਉਂਕਿ ਜਿਹੜਾ ਆਪਣੇ ਕੋਲ ਸਟੱਫ ਰਹੂਗਾ ਬਹੁਤ ਵਧੀਆ ਕੁਆਲਿਟੀ ਦਾ ਰਹੂਗਾ। ਜਿੰਨਾ ਆਪਾਂ ਬਹੁਤ ਹੀ ਬ੍ਰਾਂਡਡ ਸਟੱਫ ਹੈ ਜਿਹੜਾ ਯੂਜ਼ ਕਰਦੇ ਹਾਂ, ਸੇਲ ਕਰਦੇ ਹਾਂ, ਜਿੱਦਾਂ ਰਾਮ ਟੈਕਸ ਹੋ ਗਿਆ, ਏਕੇ ਟੈਕਸ ਹਨਾ, ਇਸ ਤਰ੍ਹਾਂ ਦੇ ਜਿੰਨੀ ਵੀ ਬ੍ਰਾਂਡਡ ਸਟੱਫ ਨੇ ਉਹ ਆਪਣੇ ਕੋਲ ਅਵੇਲੇਬਲ ਨੇ। ਤੁਸੀਂ ਕਿਸੇ ਵੀ ਸਟੱਫ ਨੂੰ ਪਲੇਨ ਦੇ ਵਿੱਚ ਵੀ ਬਾਈ ਕਰ ਸਕਦੇ ਹੋ ਤੇ ਪ੍ਰਿੰਟ ਦੇ ਵਿੱਚ ਵੀ ਵਰਕ ਕਰਵਾ ਕੇ ਵੀ, ਠੀਕ ਹੈ। ਇਹ ਵਿਦਆਊਟ ਦੁਪੱਟੇ ਰਹਿਣਗੇ, ਹਰ ਇੱਕ ਸੂਟ ਦਾ ਅਲੱਗ-ਅਲੱਗ ਪ੍ਰਾਈਸ ਰਹੂਗਾ, ਠੀਕ ਹੈ। ਹਾਂਜੀ, ਇਹ ਵੀਡੀਓ ਦਾ ਪਹਿਲਾ ਸੂਟ ਹੈ, ਚੈੱਕ ਕਰ ਸਕਦੇ ਹੋ ਤੁਸੀਂ ਇਸ ਨੂੰ। ਪ੍ਰਿੰਟਿੰਗ ਦੇਖੋ, ਇਹ ਡਾਰਕ ਕਲਰ ਦੇ ਵਿੱਚ ਆ ਗਿਆ, ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ, ਮਲਟੀ ਕਲਰ ਰਹਿਣਗੇ। ਇਹ ਇਹਦੀ ਬਾਟਮ ਰਹੂਗੀ, ਕੈਮਰਿਕ ਕਾਟਨ ਦਾ ਇਹ ਸਟੱਫ ਰਹੂਗਾ, ਵਿਦਆਊਟ ਦੁਪੱਟਾ। ਪ੍ਰਾਈਸ ਇਸ ਦਾ 600, ਠੀਕ ਹੈ। ਇਹ ਪਹਿਲਾਂ ਸੇਲ ਇਸ ਦੇ ਨਾਲ ਦਾ ਜਿਹੜਾ ਸੇਮ ਸੂਟ ਹੈ ਪਹਿਲਾਂ ਵੀ ਸੇਲ ਹੋ ਚੁੱਕਿਆ, ਇਹ ਦੁਬਾਰਾ ਤੋਂ ਫੇਰ ਆਪਣੇ ਕੋਲ ਆਰਡਰ ਤੇ ਆਇਆ ਸੀਗਾ, ਠੀਕ ਹੈ। ਇਹ ਜਿਹੜੇ ਸੂਟ ਆਉਣਗੇ ਨਾ ਆਪਣੇ ਕੋਲ ਜਿਹੜੇ ਦੂਸਰੇ ਨੂੰ ਉਹ ਡਬਲ ਡਬਲ ਨੇ, ਤੁਸੀਂ ਉਹਨਾਂ ਨੂੰ ਵੀ ਬਾਈ ਕਰ ਸਕਦੇ ਹੋ। ਹਾਂ, ਤੇ ਇਹ ਸੂਟ ਰਿਹਾ ਜਿਹੜਾ ਬਹੁਤ ਪਿਆਰਾ ਕੈਮਰਿਕ ਕਾਟਨ ਦਾ, ਵਿਦਆਊਟ ਦੁਪੱਟਾ, ਪ੍ਰਾਈਸ 600, ਠੀਕ ਹੈ। ਤੁਸੀਂ ਵੀ ਸੇਮ ਸੂਟ ਬਾਈ ਕਰ ਸਕਦੇ ਹੋ ਸੇਮ ਕਲਰ ਦੇ ਵਿੱਚ, ਬਹੁਤ ਪਿਆਰਾ ਜਿਹਾ ਸਟੱਫ ਰਹੂਗਾ। ਦੁਪੱਟੇ ਵੀ ਤੁਸੀਂ ਅਲੱਗ ਤੋਂ ਲਗਵਾ ਸਕਦੇ ਹੋ ਇਹਨਾਂ ਦੇ ਨਾਲ, ਠੀਕ ਹੈ, ਜੇਕਰ ਲਗਵਾਉਣਾ ਚਾਹੁੰਦੇ ਹੋ। ਹਾਂਜੀ, ਇਹ ਦੇਖੋ, ਇਹ ਵੀ ਪਿਓਰ ਕਾਟਨ ਦਾ ਹੈਗਾ, ਬਹੁਤ ਪਿਆਰਾ ਜਿਹਾ ਸਟੱਫ ਹੈ ਇਸ ਦਾ ਕਾਟਨ ਦੇ ਵਿੱਚ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਰਹੂਗੀ। ਦੇਖੋ, ਇਸ ਦੇ ਨਾਲ ਜਿਹੜੀ ਬਾਟਮ ਰਹੂਗੀ ਉਹ ਰਹੂਗੀ ਸ਼ੈਡੋ ਪ੍ਰਿੰਟ ਵਾਲੀ, ਇਸ ਤਰ੍ਹਾਂ ਦੀ, ਇਸ ਦੇ ਵਿੱਚ ਸ਼ੈਡੋ ਪ੍ਰਿੰਟ ਰਹੂਗਾ, ਠੀਕ ਹੈ। ਜਿਸ ਨੂੰ ਇਹਨੂੰ ਨੈਗੇਟਿਵ ਪ੍ਰਿੰਟ ਵੀ ਕਿਹਾ ਜਾਂਦਾ, ਮਤਲਬ ਕਿ ਜੋ ਵੀ ਆਪਣੀ ਸ਼ਰਟ ਦੇ ਵਿੱਚ ਹੁੰਦਾ ਪ੍ਰਿੰਟ ਡਾਰਕ ਦਾ ਸ਼ੇਡ ਦੇ ਵਿੱਚ ਹਨਾ, ਉਸ ਨੂੰ ਬਿਲਕੁਲ ਲਾਈਟ ਕਰਕੇ ਬਾਟਮ ਦੇ ਵਿੱਚ ਰੈਡੀ ਕੀਤਾ ਜਾਂਦਾ। ਇਹਦੇ ਵਿੱਚ ਹਲਕਾ ਹਲਕਾ ਦਿਖਾਈ ਦਿੰਦਾ ਹੁੰਦਾ ਇਹ, ਠੀਕ ਹੈ। ਬਹੁਤ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਅੱਜ ਇਸ ਵਾਰ ਹੈ ਜਿਹੜਾ ਹਨਾ ਵਿੰਟਰ ਦੇ ਵਿੱਚ, ਸੌਰੀ ਸਮਰ ਦੇ ਵਿੱਚ ਇਹ ਬਹੁਤ ਚੱਲ ਰਿਹਾ ਡਿਜ਼ਾਈਨ ਹੈ ਜਿਹੜਾ। ਜਿਹੜੀਆਂ ਬਾਟਮਾਂ ਨੇ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ ਹਰ ਇੱਕ ਸੂਟ ਦੇ ਨਾਲ। ਇਹ ਵੀ ਵੱਡੇ ਪਨੇ ਦੇ ਸੂਟ ਰਹਿਣਗੇ।
ਵਿਦਆਊਟ ਦੁਪੱਟੇ। ਹਾਂਜੀ, ਇਸ ਸੂਟ ਦਾ ਪ੍ਰਾਈਸ ਵੀ ਤੁਹਾਨੂੰ 600 ਪਊਗਾ, ਓ ਸੌਰੀ, 800 ਪਊਗਾ, ਠੀਕ ਹੈ। ਇਹ ਕੈਮਰਿਕ ਕਾਟਨ ਸੀ, ਇਹ ਨਾਰਮਲ ਕਾਟਨ ਹੈ। ਸਟੱਫ ਦੋਨੋਂ ਹੀ ਬਹੁਤ ਵਧੀਆ ਨੇ। ਹਾਂਜੀ, ਨੈਕਸਟ ਸੂਟ ਆ ਗਿਆ ਆਪਣੇ ਕੋਲ, ਬਹੁਤ ਪਿਆਰਾ ਜਿਹਾ ਸੂਟ ਹੈ ਇਹ। ਇਹਦਾ ਸਟੱਫ ਰਹੂਗਾ ਜਿਹੜਾ ਸ਼ਰਟ ਦਾ ਰਹੂਗਾ ਬੰਬਰ ਦੇ ਵਿੱਚ, ਆਰੀ ਵਰਕ ਦਾ ਰੈਡੀ ਹੈ ਇਹ, ਆਰੀ ਵਰਕ ਦੇ ਨਾਲ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ। ਵਿੱਚ ਇਸ ਦੇ ਸਿੱਪੀ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ, ਸ਼ੇਡ ਵਾਲਾ ਆਰੀ ਵਰਕ ਕੀਤਾ ਹੋਇਆ। ਪਤਾ ਨਹੀਂ ਕੈਮਰੇ ਦੇ ਵਿੱਚ ਥੋੜਾ ਕਲੀਅਰ ਦਿਸ ਵੀ ਰਿਹਾ ਹੋਊਗਾ ਜਾਂ ਨਹੀਂ। ਇਹਦਾ ਵਰਕ ਹੈ ਜਿਹੜਾ ਇਸ ਤਰ੍ਹਾਂ ਨਾਲ, ਠੀਕ ਹੈ। ਇਹ ਵਾਲੀਆਂ ਜਿਹੜੀਆਂ ਵਿੱਚ ਛੋਟੀਆਂ ਛੋਟੀਆਂ ਬੇਲਾਂ ਪੱਤੀਆਂ ਜਿਹੀਆਂ ਬਣਾਈਆਂ ਹੋਈਆਂ ਨੇ ਟਾਹਣੀਆਂ ਜਿਹੀਆਂ ਨਾਲ, ਤੇ ਵਿੱਚ ਇਹਦੇ ਪ੍ਰਿੰਟ ਰਹੂਗਾ, ਠੀਕ ਹੈ। ਇਹ ਆ ਗਈ ਆਪਣੀ ਸ਼ਰਟ। ਇਹ 2.5 2.5 ਮੀਟਰ ਦੀ ਕੱਟ ਮਿਲੂਗੀ ਤੁਹਾਨੂੰ, ਬਾਟਮ ਦੀ ਵੀ ਤੇ ਸ਼ਰਟ ਦੀ ਵੀ। ਕਲਰ ਆਪਸ਼ਨਸ ਕਾਫੀ ਨੇ, ਆਪਣੇ ਗਰੁੱਪ ਦੇ ਵਿੱਚ ਅਪਡੇਟ ਕੀਤੇ ਹੋਏ ਨੇ ਇਹ, ਠੀਕ ਹੈ। ਤੁਸੀਂ ਜੇਕਰ ਸਾਡੇ WhatsApp group 'ਚ ਐਡ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਨੀਚੇ ਦਿੱਤੇ ਗਏ ਕੰਟੈਕਟ ਨੰਬਰ ਤੇ, ਹਨਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਹਾਂਜੀ, ਇਹ ਆਪਣੀ ਸ਼ਰਟ ਸੀਗੀ। Then ਇਹਦੀ ਬਾਟਮ ਰਹੂਗੀ ਇਹਦੀ ਮਸ਼ਲੀਨ ਸਿਲਕ ਦੇ ਵਿੱਚ, ਬਹੁਤ ਪਿਆਰਾ ਜਿਹਾ ਸਟੱਫ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਸੌਫਟ ਵਾਲਾ ਕਲਰ ਵੀ ਬਹੁਤ ਸੋਹਣਾ ਹੈਗਾ, ਠੀਕ ਹੈ। ਸਮਰ ਦੇ ਲਈ ਇਹ ਕਲਰ ਕਲੈਕਸ਼ਨ ਹੈ ਜਿਹੜੀ ਬਹੁਤ ਵਧੀਆ ਰਹੂਗੀ। ਇਸ ਦੇ ਵਿੱਚ ਸਾਰੇ ਕਲਰ ਇਸ ਤਰ੍ਹਾਂ ਦੇ ਨੇ, ਬਹੁਤ ਹੀ ਪਿਆਰੇ ਪਿਆਰੇ ਕਲਰ ਰਹਿਣਗੇ ਇਹ ਡਿਜ਼ਾਈਨ ਦੇ ਵਿੱਚ। ਹਾਂਜੀ, ਤੁਸੀਂ ਦੁਪੱਟੇ ਇਹਨਾਂ ਦੇ ਨਾਲ ਲਗਵਾ ਸਕਦੇ ਹੋ, ਠੀਕ ਹੈ। ਇਸ ਦਾ ਜਿਹੜਾ ਪ੍ਰਾਈਸ ਹੈਗਾ ਉਹ ਆਪਾਂ ਨੂੰ ਪਊਗਾ 1500, ਠੀਕ ਹੈ। ਇਹ ਆਰੀ ਵਰਕ ਵਾਲਾ ਸੂਟ ਹੈਗਾ, ਸ਼ਰਟ ਹੈ ਜਿਹੜੀ ਇਸ ਦੀ ਆਰੀ ਵਰਕ ਨਾਲ ਰੈਡੀ ਹੈ। ਕਲਰ ਬਹੁਤ ਪਿਆਰਾ ਹੈਗਾ, ਠੀਕ ਹੈ। ਇਹ ਵੀ ਕਲਰ ਬਹੁਤ ਪਿਆਰਾ ਹੈ, ਬਹੁਤ ਸੋਹਣੇ ਸੋਹਣੇ ਕਲਰ ਨੇ, ਬਹੁਤ ਹੀ ਸੋਹਣੀ ਜਿਹੀ ਅਸੀਂ ਪ੍ਰਿੰਟਿੰਗ ਲੈ ਕੇ ਆਉਂਦੇ ਹਾਂ ਤੁਹਾਡੇ ਲਈ, ਬਹੁਤ ਵਧੀਆ ਸਟੱਫ ਲੈ ਕੇ ਆਉਂਦੇ ਹਾਂ। ਜੇਕਰ ਤੁਸੀਂ ਕੋਈ ਵੀ ਸਟੱਫ, ਪ੍ਰਿੰਟ, ਕੁਝ ਵੀ ਦੁਪੱਟੇ ਵਗੈਰਾ ਦੇ ਵਿੱਚ, ਹਨਾ, ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ, ਨੀਚੇ ਦਿੱਤੇ ਗਏ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਤੁਸੀਂ ਸਾਨੂੰ WhatsApp ਕਾਲ ਵੀ ਕਰ ਸਕਦੇ ਹੋ, ਸਿੰਪਲ ਕਾਲ ਵੀ ਕਰ ਸਕਦੇ ਹੋ ਐਂਡ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ, ਠੀਕ ਹੈ। Instagram ਦਾ ਜਿਹੜਾ ਲਿੰਕ ਮੈਂ ਨੀਚੇ ਮੈਂਸ਼ਨ ਕਰਤਾ, ਤੁਸੀਂ ਉਸ ਤੇ ਚੈੱਕ ਕਰ ਸਕਦੇ ਹੋ। ਹਰ ਇੱਕ ਡਿਜ਼ਾਈਨ ਵਰਕ ਵਾਲੇ ਸੂਟ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਹਾਂਜੀ, ਪੇਮੈਂਟ ਦਾ ਮੈਂ ਹਰ ਵੀਡੀਓ ਦੇ ਵਿੱਚ ਦੱਸਦੀ ਹਾਂ। ਜੋ ਵੀ ਆਪਣੇ ਇੱਕ ਵੀਡੀਓ ਦੇ ਨਾਲ ਹਰ ਇੱਕ ਵੀਵਰ ਨੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਜਿਹੜੇ ਹਰ ਵੀਡੀਓ ਨੂੰ ਡੇਲੀ ਦੇਖਦੇ ਨੇ, ਹਨਾ, ਮੈਂ ਉਹਨਾਂ ਲਈ ਕਹਿ ਰਹੀ ਹਾਂ ਵੀ ਇਹ ਵੀ ਜੋ ਵੀ ਅਸੀਂ ਵੀਡੀਓ ਦੇ ਵਿੱਚ, ਹਨਾ, ਇੰਸਟਾਗ੍ਰਾਮ ਬਾਰੇ ਜਾਂ ਫਿਰ ਆਪਣਾ ਪੇਮੈਂਟ ਬਾਰੇ ਜੋ ਵੀ ਅਸੀਂ ਬੋਲਦੇ ਹਾਂ, ਹਨਾ, ਉਹ ਜੋ ਆਪਣੀ ਵੀਡੀਓ ਦੇ ਨਾਲ ਨਵਾਂ ਵੀਵਰ ਜੁੜਿਆ ਹੋਇਆ ਹੁੰਦਾ ਉਹਨਾਂ ਲਈ ਦੱਸ ਰਹੇ ਹੁੰਦੇ ਆ, ਕਿਉਂਕਿ ਹੋ ਸਕਦਾ ਉਹ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਿਹਾ ਹੋਵੇ ਤੇ ਉਹਨਾਂ ਨੇ ਹੋਰ ਪਿਛਲੀਆਂ ਕੋਈ ਵੀ ਵੀਡੀਓ ਨਾ ਦੇਖੀ ਹੋਵੇ, ਤਾਂ ਇਸ ਲਈ ਅਸੀਂ ਇਹ ਰਿਪੀਟ ਕਰਦੇ ਹੁੰਦੇ ਆ ਤਾਂ ਕਿ ਉਹਨਾਂ ਨੂੰ ਕਲੀਅਰ ਹੋ ਸਕੇ ਸਾਰਾ ਕੁਝ, ਠੀਕ ਹੈ। ਹੋ ਸਕਦਾ ਉਹ ਦੂਸਰੀ ਵੀਡੀਓ ਨਾ ਦੇਖਣ, ਇਸ ਲਈ ਉਹਨਾਂ ਨੂੰ ਪਹਿਲੀ ਵੀਡੀਓ ਦੇ ਵਿੱਚ ਜੋ ਵੀ ਉਹ ਪਹਿਲੀ ਵਾਰ ਦੇਖ ਰਹੇ ਨੇ ਉਹਨਾਂ ਨੂੰ ਕਲੀਅਰ ਹੋ ਸਕੇ, ਠੀਕ ਹੈ।
ਹਾਂਜੀ, ਬਾਕੀ ਸ਼ਿਪਿੰਗ ਆਪਣੇ ਪੂਰੇ ਵਰਲਡ ਦੇ ਵਿੱਚ ਰਹੂਗੀ। ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠੇ ਹੋਵੋ, ਸੂਟ ਸਾਡੇ ਤੋਂ ਰੈਡੀ ਕਰਵਾ ਕੇ ਜਾਂ ਪ੍ਰਿੰਟ ਦੇ ਵਿੱਚ ਬਾਈ ਕਰ ਸਕਦੇ ਹੋ, ਠੀਕ ਹੈ। ਹੁਣ ਮਿਲਦੇ ਆਪਾਂ ਕੱਲ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।